ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਪੰਜਵਾ। ਕੌਣ ਸੋ
ਇਹ ਸ਼ਬਦ ਪਿਛਲੀ ਚਾਲ ਨਾਲੋਂ ਵੱਖਰੀ ਚਾਲ ਵਿੱਚ ਆ ਰਿਹਾ ਹੈ। ਪਹਿਲੇ ਚਾਰ ਪਦਿਆਂ ਦੇ ਵਿੱਚ ਸਵਾਲ ਹਨ, ਸਤਿਗੁਰਾਂ ਨੇ ਆਪ ਹੀ ਉਹ ਰੱਖੇ ਹੋਏ, ਤੇ ਫਿਰ ਆਪ ਅਗਲੇ ਚਾਰ ਪਦਿਆਂ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਸਵਾਲਾਂ ਦਾ ਜਵਾਬ ਲਿਖਿਆ ਹੈ। ਤੇ ਇੱਕ ਵਾਧੂ ਪਦ, ਨਾਵਾਂ ਪਦ ਜਿਹੜਾ ਹੈ, ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਵਾਹਿਗੁਰੂ ਦੀ ਉਸਤਤ ਵਿੱਚ ਉਚਾਰਿਆ ਕਿ ਸਭ ਕੁਝ ਆਪੇ ਆਪ ਕਰਨ ਵਾਲਾ ਹੈ। ਪਹਿਲਾਂ ਸਵਾਲ ਨੇ ਚਾਰ ਪਦਿਆਂ ਵਿੱਚ, ਫਿਰ ਚਾਰ ਪਦਿਆਂ ਵਿੱਚ ਜਵਾਬ ਹਨ।
ਮਾਝ ਮਹੱਲਾ ਪੰਜਵਾ। ਕੌਣ ਸੋ ਮੁਕਤਾ, ਕੌਣ ਸੋ ਜੁਗਤਾ, ਕੌਣ ਸੋ ਗਿਆਨੀ, ਕੌਣ ਸੋ ਬਗਤਾ।
ਇਹ ਧਿਆਨ ਨਾਲ ਜਿਹੜੇ ਕੌਣ ਪਦ ਹਨ, ਇਹ ਨਾਣੇ ਨਾਲ ਉਚਾਰਨ ਕਰਨੇ ਹਨ। ਆਮ ਕਈ ਵਾਰ ਕੌਣ ਹੀ ਕਹਿ ਜਾਂਦੇ ਹਨ, ਨੰਨਾ ਲਾ ਜਾਂਦੇ ਹਨ। ਨਾਣੇ ਨਾਲ ਉਚਾਰਨ ਕਰਨਾ। ਕੌਣ ਸੋ ਜਿਹੜਾ ਪਦ ਹੈ, ਇਹਨੂੰ ਹੂੜੇ ਨਾਲ ਨਹੀਂ ਉਚਾਰਨ ਕਰਨਾ, ਸੋ ਨਹੀਂ ਕਹਿਣਾ, ਸੋ ਔਂਕੜ ਉਚਾਰਨ ਕਰਨਾ। ਕੌਣ ਸੋ ਮੁਕਤਾ, ਕੌਣ ਸੋ ਜੁਗਤਾ।
ਕੌਣ ਸੋ ਗਿਰਹੀ, ਕੌਣ ਉਦਾਸੀ, ਕੌਣ ਸੋ ਕੀਮਤ ਪਾਏ ਜੀਉ। ਕਿਨ ਬਿਧ ਬਾਧਾ, ਕਿਨ ਬਿਧ ਛੂਟਾ, ਕਿਨ ਬਿਧ ਆਵਣ ਜਾਵਣ ਤੂਟਾ। ਕੌਣ ਕਰਮ, ਕੌਣ ਨਿਹਕਰਮਾ, ਕੌਣ ਸੋ ਕਹੈ ਕਹਾਏ ਜੀਉ। ਕੌਣ ਸੋ ਸੁਖੀਆ, ਕੌਣ ਸੋ ਦੁਖੀਆ, ਕੌਣ ਸੋ ਸਨਮੁਖ, ਕੌਣ ਵੇਮੁਖੀਆ। ਕਿਨ ਬਿਧ ਮਿਲੀਐ, ਕਿਨ ਬਿਧ ਬਿਛਰੈ, ਕਿਨ ਬਿਧ ਬਿਛੁਰੈ, ਇਹ ਬਿਧ ਕੌਣ ਪ੍ਰਗਟਾਏ ਜੀਉ। ਕੌਣ ਸੋ ਅੱਖਰ ਜਿਤ ਧਾਵਤ ਰਹਤਾ, ਕੌਣ ਉਪਦੇਸ ਜਿਤ ਦੁਖ ਸੁਖ ਸਮ ਸਹਤਾ। ਕੌਣ ਸੋ ਚਾਲ ਜਿਤ ਪਾਰ ਬ੍ਰਹਮ ਧਿਆਏ, ਕਿਨ ਬਿਧ kirtan ਗਾਏ ਜੀਉ।
ਇਹ ਚਾਰ ਪਦਿਆਂ ਵਿੱਚ ਸਵਾਲ ਆਏ ਨੇ। ਜਿਸ ਤਰਤੀਬ ਵਿੱਚ ਸਵਾਲ ਨੇ, ਉਸੇ ਤਰਤੀਬ ਵਿੱਚ ਹੀ ਅਗਲੇ ਚੌਹਾਂ ਪਦਿਆਂ ਵਿੱਚ ਇਹਨਾਂ ਸਵਾਲਾਂ ਦੇ ਜਵਾਬ ਹਨ।
ਗੁਰਮੁਖ ਮੁਕਤਾ, ਗੁਰਮੁਖ ਜੁਗਤਾ, ਗੁਰਮੁਖ ਗਿਆਨੀ, ਗੁਰਮੁਖ ਬਕਤਾ। ਧਨ ਗਿਰਹੀ ਉਦਾਸੀ ਗੁਰਮੁਖ, ਗੁਰਮੁਖ ਕੀਮਤ ਪਾਏ ਜੀਉ। ਹਉਮੈ ਬਾਧਾ ਗੁਰਮੁਖ ਛੂਟਾ, ਗੁਰਮੁਖ ਆਵਣ ਜਾਵਣ ਤੂਟਾ।
ਗੁਰਮੁਖ ਆਵਣ ਜਾਵਣ ਟੂਟਾ।
ਗੁਰਮੁਖ ਆਵਣ ਜਾਵਣ ਤੂਟਾ। ਗੁਰਮੁਖ ਕਰਮ, ਗੁਰਮੁਖ ਨਿਹਕਰਮਾ, ਗੁਰਮੁਖ ਕਰੇ ਸੋ ਸੁਭਾਏ ਜੀਉ। ਗੁਰਮੁਖ ਸੁਖੀਆ, ਮਨਮੁਖ ਦੁਖੀਆ, ਗੁਰਮੁਖ ਸਨਮੁਖ, ਮਨਮੁਖ ਵੇਮੁਖੀਆ। ਗੁਰਮੁਖ ਮਿਲੀਐ ਮਨਮੁਖ ਵਿਛਰੈ, ਗੁਰਮੁਖ ਮਿਲੀਐ ਮਨਮੁਖ ਵਿਛਰੈ, ਗੁਰਮੁਖ ਬਿਧ ਪ੍ਰਗਟਾਏ ਜੀਉ। ਗੁਰਮੁਖ ਅੱਖਰ ਜਿਤ ਧਾਵਤ ਰਹਤਾ, ਗੁਰਮੁਖ ਉਪਦੇਸ ਦੁਖ ਸੁਖ ਸਮ ਸਹਤਾ। ਗੁਰਮੁਖ ਚਾਲ ਜਿਤ ਪਾਰ ਬ੍ਰਹਮ ਧਿਆਏ, ਗੁਰਮੁਖ kirtan ਗਾਏ ਜੀਉ। ਸਗਲੀ ਬਣਤ ਬਣਾਈ ਆਪੇ, ਆਪੇ ਕਰੇ ਕਰਾਏ ਥਾਪੇ। ਇਕਸ ਤੇ ਹੋਇਓ ਅਨੰਤਾ, ਨਾਨਕ ਏਕ ਸਮਾਹੇ ਸਮਾਏ ਜੀਉ।
ਮਾਝ ਮਹੱਲਾ ਪੰਜਵਾ। ਪ੍ਰਭ ਅਬਿਨਾਸੀ ਤਾ ਕਿਆ ਕਾੜਾ, ਹਰ ਭਗਵੰਤਾ।
ਕਾੜਾ ਪੋਲਾ ਜਿਹਾ ਬੋਲਣਾ, ਪ੍ਰਭ ਅਬਿਨਾਸੀ ਤਾ ਕਿਆ ਕਾੜਾ।
ਪ੍ਰਭ ਅਬਿਨਾਸੀ ਤਾ ਕਿਆ ਕਾੜਾ, ਹਰ ਭਗਵੰਤਾ ਤਾ ਜਨ ਖਰਾ ਸੁਖਾਲਾ। ਜੀ ਪ੍ਰਾਨ ਮਾਨ ਸੁਖ ਦਾਤਾ, ਤੂੰ ਕਰਹਿ ਸੋਈ ਸੁਖ ਪਾਵਣਿਆ। ਹਉ ਵਾਰੀ ਜੀਉ ਵਾਰੀ, ਗੁਰਮੁਖ ਮਨ ਤਨ ਭਾਵਣਿਆ। ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ, ਤੁਮ ਸੰਗ ਲਵੈ ਨਾ ਲਾਵਣਿਆ। ਰਹਾਉ। ਤੇਰਾ ਕੀਤਾ ਜਿਸ ਲਾਗੈ ਮੀਠਾ, ਘਟ ਘਟ ਪਾਰ ਬ੍ਰਹਮ ਤਿਨ ਜਨ ਡੀਠਾ। ਥਾਨ ਥਨੰਤਰ ਤੂੰ ਹੈ ਤੂੰ ਹੈ, ਇੱਕੋ ਇੱਕ ਵਰਤਾਵਣਿਆ। ਸਗਲ ਮਨੋਰਥ ਤੂੰ ਦੇਵਨ ਹਾਰਾ, ਭਗਤੀ ਭਾਏ ਭਰੇ ਭੰਡਾਰਾ। ਦਇਆ ਧਾਰ ਰਾਖੇ ਤੁਧ ਸੇਈ, ਪੂਰੈ ਕਰਮ ਸਮਾਵਣਿਆ। ਅੰਧ ਕੂਪ ਤੇ ਕੰਢੈ ਚਾੜੇ, ਕਰ ਕਿਰਪਾ ਦਾਸ ਨਦਰ ਨਿਹਾਲੇ। ਗੁਣ ਗਾਵਹਿ ਪੂਰਨ ਅਬਿਨਾਸੀ, ਕਹੈ ਸੁਣ ਤੋਟ ਨਾ ਆਵਣਿਆ। ਐਥੈ ਉਥੈ ਤੂੰ ਹੈ ਰਖਵਾਲਾ, ਮਾਤ ਗਰਭ ਮਹਿ ਤੁਮ ਹੀ ਪਾਲਾ। ਮਾਇਆ ਅਗਨ ਨਾ ਪੋਹੈ ਤਿਨ ਕੋ, ਰੰਗ ਰਤੇ ਗੁਣ ਗਾਵਣਿਆ। ਕਿਆ ਗੁਣ ਤੇਰੇ ਆਖ ਸਮਾਲੀ, ਮਨ ਤਨ ਅੰਤਰ ਤੁਧ ਨਦਰ ਨਿਹਾਲੀ। ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ, ਤੁਧ ਬਿਨ ਅਵਰ ਨਾ ਜਾਣਨਿਆ। ਜਿਸ ਕੋ ਤੂੰ ਪ੍ਰਭ ਭਇਆ ਸਹਾਈ, ਤਿਸ ਤੱਤੀ ਵਾਉ ਨਾ ਲੱਗੈ ਕਾਈ। ਤੂੰ ਸਾਹਿਬ ਸਰਣ ਸੁਖ ਦਾਤਾ, ਸਤ ਸੰਗਤ ਜਪ ਪ੍ਰਗਟਾਵਣਿਆ। ਤੂੰ ਊਚ ਅਥਾਹੁ ਅਪਾਰ ਅਮੋਲਾ, ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ। ਤੂੰ ਮੀਰਾ ਸਾਚੀ ਠਕੁਰਾਈ, ਨਾਨਕ ਬਲ ਬਲ ਜਾਵਣਿਆ।